ਜੇਕਰ ਤੁਸੀਂ ਵੀ ਸਾਗ ਖਾਣ ਦੇ ਸ਼ੌਕੀਨ ਹੋ ਤਾਂ ਇਹ ਵੀਡੀਓ ਪੂਰੀ ਦੇਖ ਕੇ ਜ਼ਰੂਰ ਜਾਇਓ। ਅਜਿਹਾ ਇਸ ਲਈ ਕਿਉਂਕਿ ਸਾਗ ਖਾਣ ਦੇ ਨਾਲ ਸਟੋਨ ਯਾਨੀ ਪੱਥਰੀ ਹੁੰਦੀ ਹੈ। ਪੱਥਰੀ ਹੀ ਨਹੀਂ, ਇਸ ਤੋਂ ਇਲਾਵਾ ਵੀ ਕਈ ਬਿਮਾਰੀਆਂ ਹੋ ਸਕਦੀਆਂ ਨੇ। ਅਜਿਹਾ ਮੈਂ ਨਹੀਂ, ਸਗੋਂ ਡਾਕਟਰਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ, ਜਿਨ੍ਹਾਂ ਦੇ ਵੱਲੋਂ ਲਗਾਤਾਰ ਸਰਵੇ ਕੀਤਾ ਗਿਆ, ਜਿਨ੍ਹਾਂ ਦੇ ਕੋਲ ਮਰੀਜ਼ਾਂ ਦੀ ਜੋ ਗਿਣਤੀ ਹੈਗੀ ਵੱਧ ਰਹੀ ਹੈ। ਅਜਿਹੇ ਦੇ ਵਿੱਚ ਇਹ ਜਾਣਨਾ ਜ਼ਰੂਰੀ ਹੈ ਕਿ ਆਖਰ ਉਹ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਸਾਗ ਤੋਂ ਪਰਹੇਜ਼ ਕਰਨਾ ਚਾਹੀਦਾ ਹੈ, ਤਾਂ ਜੋ ਉਹਨਾਂ ਦੇ ਸਰੀਰ ਉੱਤੇ ਕੋਈ ਮਾੜਾ ਪ੍ਰਭਾਵ ਨਾ ਪਵੇ। ਤੇ ਆਓ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ ਵਿਸਥਾਰਪੂਰਵਕ। ਇੱਕ ਪਾਸੇ ਲਗਾਤਾਰ ਠੰਡ ਵੱਧ ਰਹੀ ਹੈ, ਦੂਜੇ ਪਾਸੇ ਸਬਜ਼ੀ ਮੰਡੀਆਂ ਦੀ ਸਜਾਵਟ ਦੇ ਵਿੱਚ ਹਰੇ ਰੰਗ ਦੀ ਚੜ੍ਹਤ ਵੱਧ ਰਹੀ ਹੈ। ਮੰਡੀਆਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਸਬਜ਼ੀਆਂ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਨੇ। ਮੰਡੀਆਂ ਦੇ ਵਿੱਚ ਸਰੋਂ ਅਤੇ ਮੇਥੀ ਦੇ ਸਾਗ ਦੀ ਭਰਮਾਰ ਹੈ। ਜੇਕਰ ਤੁਸੀਂ ਧਿਆਨ ਵੀ ਦਿੱਤਾ ਹੋਵੇ ਤਾਂ ਸਰਦੀਆਂ ਦੇ ਵਿੱਚ ਉੱਤਰ ਭਾਰਤ ਦੇ ਕਈ ਰੈਸਟੋਰੈਂਟਾਂ ਅਤੇ ਢਾਬੇ ਸਰੋਂ ਅਤੇ ਮੇਥੀ ਦੇ ਸਾਗ ਦੇ ਆਧਾਰ ਉੱਤੇ ਹੀ ਚੱਲਦੇ ਨੇ। ਸਾਗ ਦਾ ਸਵਾਦ ਬਹੁਤ ਵਧੀਆ ਹੁੰਦਾ ਹੈ ਅਤੇ ਸਰੀਰ ਦੇ ਲਈ ਜ਼ਰੂਰੀ ਪੋਸ਼ਣ ਦੇ ਨਾਲ ਵੀ ਭਰਪੂਰ ਹੁੰਦਾ ਹੈ। ਇਸ ਦੇ ਵਿੱਚ ਕਈ ਜ਼ਰੂਰੀ ਵਿਟਾਮਿਨ ਅਤੇ ਖਣਿਜ ਵੀ ਹੁੰਦੇ ਨੇ। ਇਸ ਦੀ ਖਾਸ ਗੱਲ ਇਹ ਹੈ ਕਿ ਇਹ ਘੱਟ ਕੈਲੋਰੀ ਵਾਲਾ ਭੋਜਨ ਹੈ ਅਤੇ ਸਰੀਰ ਨੂੰ ਸਾਰੇ ਹੀ ਜ਼ਰੂਰੀ ਸੂਖਮ ਪੋਸ਼ਕ ਤੱਤ ਵੀ ਪ੍ਰਦਾਨ ਕਰਦਾ ਹੈ। ਸਾਡੀਆਂ ਦਾਦੀਆਂ ਸਾਲਾਂ ਤੋਂ ਸਰੋਂ ਅਤੇ ਮੇਥੀ ਦੇ ਸਾਗ ਬਣਾ ਰਹੀਆਂ ਨੇ। ਇਹੀ ਕਾਰਨ ਹੈ ਕਿ ਪਹਿਲਾਂ ਲੋਕਾਂ ਨੂੰ ਸੱਠ ਤੋਂ ਸੱਤਰ ਸਾਲ ਦੀ ਉਮਰ ਤੱਕ ਸੂਈ ਦੇ ਵਿੱਚ ਧਾਗਾ ਲਗਾਉਣ ਦੇ ਲਈ ਐਨਕਾਂ ਦੀ ਲੋੜ ਨਹੀਂ ਸੀ ਪੈਂਦੀ। ਹੁਣ ਇੰਸਟੈਂਟ ਫੂਡ ਦੀ ਇੱਛਾ ਸਬਜ਼ੀਆਂ ਨੂੰ ਪਲੇਟ ਤੋਂ ਦੂਰ ਕਰ ਰਹੀਆਂ ਨੇ। ਇਹ ਰੈਸਟੋਰੈਂਟਾਂ ਦੇ ਖਾਸ ਮੈਨਿਊ ਦਾ ਹਿੱਸਾ ਬਣ ਰਿਹਾ ਹੈ। ਇਸੇ ਲਈ ਇਹ ਜਾਣਨਾ ਜ਼ਰੂਰੀ ਹੋ ਜਾਂਦਾ ਹੈ ਕਿ ਸਿਰਫ ਸੌ ਗ੍ਰਾਮ ਮੇਥੀ ਦਾ ਸਾਗ ਖਾਣ ਦੇ ਨਾਲ ਰੋਜ਼ਾਨਾ ਦੀ ਲੋੜ ਦਾ ਇੱਕ ਸੌ ਛਿਆਸੀ ਫੀਸਦ ਆਇਰਨ ਤੁਹਾਨੂੰ ਮਿਲ ਜਾਂਦਾ ਹੈ ਅਤੇ ਸਿਰਫ ਜੇਕਰ ਤੁਸੀਂ ਇੱਕ ਕੱਪ ਸਰੋਂ ਦਾ ਸਾਗ ਖਾ ਲੈਂਦੇ ਹੋ ਤਾਂ ਇਸ ਦੇ ਨਾਲ ਤੁਹਾਨੂੰ ਇੱਕ ਸੌ ਵੀਹ ਫੀਸਦੀ ਵਿਟਾਮਿਨ ਕੇ ਮਿਲ ਜਾਂਦਾ ਹੈ। ਜੀ ਹਾਂ, ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਮਹਿੰਗੇ ਫਲ ਵੀ ਸਾਗ ਦਾ ਮੁਕਾਬਲਾ ਨਹੀਂ ਕਰ ਸਕਦੇ। ਇਸ ਬਾਰੇ ਨਿਊਟ੍ਰੀਸ਼ਨਿਸਟ ਡਾਕਟਰ ਅਨੂ ਅਗਰਵਾਲ ਦਾ ਕਹਿਣਾ ਹੈ ਕਿ ਜੇਕਰ ਕੋਈ ਵੀ ਸਰਦੀਆਂ ਦੇ ਵਿੱਚ ਹਰ ਰੋਜ਼ ਸਾਗ ਖਾ ਰਿਹਾ ਹੈ ਤਾਂ ਇਹ ਕਈ ਮਹਿੰਗੇ ਫਲ ਖਾਣ ਨਾਲੋਂ ਬਹੁਤ ਜ਼ਿਆਦਾ ਫਾਇਦੇਮੰਦ ਹੋ ਸਕਦਾ ਹੈ। ਇਹ ਇਸ ਲਈ ਵੀ ਹੈ ਕਿਉਂਕਿ ਸਾਗ ਦੇ ਵਿੱਚ ਕੈਲੋਰੀ ਘੱਟ ਹੁੰਦੀ ਹੈ ਅਤੇ ਪੌਸ਼ਟਿਕ ਤੱਤ ਭਰਪੂਰ ਹੁੰਦੇ ਨੇ। ਸਰੋਂ ਅਤੇ ਮੇਥੀ ਦੇ ਸਾਗ ਦੇ ਵਿੱਚ ਥੋੜ੍ਹੀ ਜਾਂ ਬਿਨਾਂ ਸ਼ੱਕਰ ਅਤੇ ਚਰਬੀ ਹੁੰਦੀ ਹੈ। ਇਸ ਦੇ ਵਿੱਚ ਕਾਰਬੋਹਾਈਡਰੇਟ ਵੀ ਘੱਟ ਹੁੰਦਾ ਹੈ, ਜਦੋਂ ਕਿ ਫਾਈਬਰ ਕਾਫੀ ਵੱਡੀ ਮਾਤਰਾ ਦੇ ਵਿੱਚ ਹੁੰਦਾ ਹੈ। ਇੰਨਾ ਹੀ ਨਹੀਂ, ਸਰੋਂ ਅਤੇ ਮੇਥੀ ਦਾ ਸਾਗ ਖਾਣ ਦੇ ਨਾਲ ਕਈ ਬਿਮਾਰੀਆਂ ਤੋਂ ਵੀ ਬਚਿਆ ਜਾ ਸਕਦਾ ਹੈ।
ਜੀ ਹਾਂ, ਕੁਦਰਤ ਹਰ ਮੌਸਮ ਦੇ ਵਿੱਚ ਸਰੀਰ ਦੀ ਲੋੜ ਅਨੁਸਾਰ ਫਲ ਅਤੇ ਸਬਜ਼ੀਆਂ ਪ੍ਰਦਾਨ ਕਰਦੀ ਹੈ। ਸਰਦੀਆਂ ਦੇ ਵਿੱਚ ਸਾਗ ਸਾਡੇ ਲਈ ਵਰਦਾਨ ਵਾਂਗ ਹੁੰਦੀ ਹੈ। ਡਾਕਟਰ ਦਾ ਇਹ ਵੀ ਕਹਿਣਾ ਹੈ ਕਿ ਸਰਦੀਆਂ ਦੇ ਵਿੱਚ ਹਫ਼ਤੇ ਦੇ ਵਿੱਚ ਦੋ ਤੋਂ ਤਿੰਨ ਵਾਰੀ ਸਰੋਂ ਅਤੇ ਮੇਥੀ ਦਾ ਸਾਗ ਖਾਣਾ ਹੀ ਚਾਹੀਦਾ ਹੈ, ਤਾਂ ਜੋ ਤੁਹਾਨੂੰ ਜੋ ਬਿਮਾਰੀਆਂ ਹੋਣ ਵਾਲੀਆਂ ਨੇ ਉਸ ਤੋਂ ਤੁਸੀਂ ਬਚ ਸਕੋ। ਜੀ ਹਾਂ, ਯਾਨੀ ਕਿ ਕਈ ਬਿਮਾਰੀਆਂ ਦਾ ਖਤਰਾ ਘੱਟ ਹੋ ਸਕਦਾ ਹੈ ਜੇਕਰ ਤੁਸੀਂ ਦੋ ਤੋਂ ਤਿੰਨ ਵਾਰ ਸਰੋਂ ਅਤੇ ਜਾਂ ਫਿਰ ਤੁਸੀਂ ਇਸ ਦੇ ਵਿੱਚ ਮੇਥੀ ਦਾ ਸਾਗ ਹਫ਼ਤੇ ਦੇ ਵਿੱਚ ਖਾਂਦੇ ਹੋ। ਸਾਗ ਖਾਣ ਦੇ ਨਾਲ ਗਠੀਏ ਦੇ ਦਰਦ ਤੋਂ ਵੀ ਰਾਹਤ ਮਿਲਦੀ ਹੈ ਅਤੇ ਨਾਲ ਹੀ ਕਰੋਨਰੀ ਦਿਲ ਦੀ ਬਿਮਾਰੀ ਦਾ ਖਤਰਾ ਵੀ ਬਹੁਤ ਘੱਟ ਹੋ ਜਾਂਦਾ ਹੈ। ਚਮੜੀ ਸਿਹਤਮੰਦ ਅਤੇ ਚਮਕਦਾਰ ਹੋ ਜਾਂਦੀ ਹੈ। ਇਸ ਦੇ ਨਾਲ ਦਿਮਾਗ ਦੇ ਕੰਮਕਾਜ ਦੇ ਵਿੱਚ ਵੀ ਕਾਫੀ ਜ਼ਿਆਦਾ ਸੁਧਾਰ ਹੁੰਦਾ ਹੈ। ਹੁਣ ਇੱਥੇ ਤੁਹਾਨੂੰ ਇਹ ਵੀ ਦੱਸਣਾ ਲਾਜ਼ਮੀ ਹੈ ਕਿ ਆਮ ਤੌਰ ਉਤੇ ਇੱਕ ਦਿਨ ਦੇ ਵਿੱਚ ਸਰੋਂ ਅਤੇ ਮੇਥੀ ਦੇ ਸਾਗ ਦੀ ਇੱਕ ਜਾਂ ਫਿਰ ਦੋ ਪਰੋਸੇ ਖਾਣਾ ਸੁਰੱਖਿਅਤ ਹੈ। ਜੀ ਹਾਂ, ਬਹੁਤ ਜ਼ਿਆਦਾ ਸਾਗ ਖਾਣ ਦੇ ਨਾਲ ਦਸਤ ਹੋ ਸਕਦੀ ਹੈ, ਅੰਤੜੀਆਂ ਦੇ ਵਿੱਚ ਸੋਜਸ ਵੀ ਆ ਸਕਦੀ ਹੈ ਅਤੇ ਪੇਟ ਦੇ ਵਿੱਚ ਦਰਦ ਵੀ ਹੋ ਸਕਦਾ ਹੈ। ਕਈ ਦਿਨਾਂ ਤੱਕ ਲਗਾਤਾਰ ਜ਼ਿਆਦਾ ਸਾਗ ਜੇਕਰ ਖਾਓਗੇ ਤਾਂ ਗੁਰਦੇ ਦੀ ਪੱਥਰੀ ਵੀ ਹੋ ਸਕਦੀ ਹੈ। ਜੀ ਹਾਂ, ਇਹ ਕਹਿਣਾ ਹੈ ਮਾਹਰਾਂ ਦਾ। ਆਮ ਤੌਰ ਉਤੇ ਸਰੋਂ ਦਾ ਸਾਗ ਹਰ ਕਿਸੇ ਦੇ ਲਈ ਸੁਰੱਖਿਅਤ ਮੰਨਿਆ ਜਾਂਦਾ ਹੈ। ਹਾਲਾਂਕਿ ਕੁਝ ਮਾਮਲਿਆਂ ਦੇ ਵਿੱਚ ਇਸ ਦੇ ਮਾੜੇ ਪ੍ਰਭਾਵ ਵੀ ਦੇਖੇ ਜਾ ਸਕਦੇ ਨੇ। ਜੀ ਹਾਂ, ਜਿਵੇਂ ਕਿ ਫਾਸਫੋਰਸ ਅਤੇ ਫਾਈਬਰ ਦੀ ਜ਼ਿਆਦਾ ਮਾਤਰਾ ਦੇ ਕਾਰਨ ਆਇਰਨ, ਕੈਲਸ਼ੀਅਮ ਅਤੇ ਮੈਗਨੀਸ਼ੀਅਮ ਦੀ ਸਮਾਈ ਜਿਹੜੀ ਆ ਉਹ ਘੱਟ ਹੋ ਜਾਂਦੀ ਹੈ। ਬਹੁਤ ਜ਼ਿਆਦਾ ਵਿਟਾਮਿਨ ਕੇ ਖੂਨ ਦੇ ਪਤਲੇ ਹੋਣ ਦਾ ਵੀ ਕਾਰਨ ਬਣ ਸਕਦਾ ਹੈ। ਜੇ ਖੂਨ ਵਹਿਣ ਦੀ ਵਿਗਾੜ ਹੋ ਜਾਂਦੀ ਹੈ ਤਾਂ ਫਿਰ ਲੱਛਣ ਜਿਹੜੇ ਨੇ ਉਹ ਗੰਭੀਰ ਵੀ ਹੋ ਸਕਦੇ ਨੇ। ਸਰੋਂ ਦਾ ਸਾਗ ਖਾਣ ਦੇ ਨਾਲ ਗੈਸ ਅਤੇ ਬਲੋਟਿੰਗ ਵੀ ਹੋ ਸਕਦੀ ਹੈ। ਇਸ ਦੇ ਨਾਲ ਹੀ ਮੇਥੀ ਦੀਆਂ ਪੱਤੀਆਂ ਖਾਣ ਦੇ ਨਾਲ ਕੁਝ ਲੋਕਾਂ ਦੇ ਵਿੱਚ ਐਲਰਜੀ ਵੀ ਹੋ ਸਕਦੀ ਹੈ। ਇਸੇ ਦੇ ਨਾਲ ਬਲੱਡ ਸ਼ੂਗਰ ਦਾ ਪੱਧਰ ਘੱਟ ਹੁੰਦਾ ਹੈ। ਜੇਕਰ ਕਿਸੇ ਨੂੰ ਦਮਾ ਹੈ ਤਾਂ ਉਸ ਦੇ ਲੱਛਣ ਗੰਭੀਰ ਹੋ ਸਕਦੇ ਨੇ। ਇਸ ਨੂੰ ਖਾਣ ਤੋਂ ਬਾਅਦ ਕੁਝ ਲੋਕਾਂ ਨੂੰ ਸਿਰ ਦੇ ਵਿੱਚ ਦਰਦ ਹੋ ਸਕਦੀ ਹੈ ਜਾਂ ਫਿਰ ਚੱਕਰ ਵੀ ਆ ਸਕਦੇ ਨੇ। ਤਾਂ ਅਜਿਹੇ ਦੇ ਵਿੱਚ ਸਾਗ ਜਿੱਥੇ ਖਾਣਾ ਫਾਇਦੇਮੰਦ ਵੀ ਹੈ, ਤਾਂ ਉੱਥੇ ਹੀ ਜੇਕਰ ਤੁਸੀਂ ਹੱਦੋਂ ਵੱਧ ਸਾਗ ਖਾਂਦੇ ਹੋ ਤਾਂ ਨੁਕਸਾਨ ਵੀ ਹੈਗੇ। ਤਾਂ ਅਜਿਹੇ ਦੇ ਵਿੱਚ ਜੇਕਰ ਤੁਸੀਂ ਸਾਗ ਖਾ ਰਹੇ ਹੋ ਤਾਂ ਆਪਣੀ ਬਾਡੀ ਜੋ ਹੈ ਉਸ ਦੇ ਵਿੱਚ ਕਿਹੜੀਆਂ ਬਿਮਾਰੀਆਂ ਨੇ, ਕਿਹੜੀਆਂ ਤਕਲੀਫਾਂ ਹੈਗੀਆਂ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਜਿਹੇ ਦੇ ਵਿੱਚ ਜੇਕਰ ਸਾਗ ਦੀ ਗੱਲ ਕਰੀਏ ਤਾਂ ਜ਼ਿਆਦਾ ਖਾਣ ਦੇ ਨਾਲ ਨੁਕਸਾਨ ਵੀ ਹੁੰਦਾ ਹੈ, ਪਰ ਸਾਗ ਦੇ ਫਾਇਦੇ ਵੀ ਨੇ। ਤਾਂ ਇੱਥੇ ਤੁਹਾਨੂੰ ਇੱਕ ਕੰਮ ਇਹ ਕਰਨਾ ਹੈ ਕਿ ਤੁਸੀਂ ਆਪਣੀ ਸਰੀਰ ਜੋ ਹੈਗੀ, ਆਪਣੀ ਬਾਡੀ ਜਿਹੜੀ ਹੈਗੀ, ਉਸ ਦੇ ਵਿੱਚ ਤੁਸੀਂ ਪਹਿਲਾਂ ਇਹ ਪਤਾ ਕਰੋ ਕਿ ਤੁਹਾਨੂੰ ਬਿਮਾਰੀਆਂ ਕਿਹੜੀਆਂ ਨੇ ਜਾਂ ਫਿਰ ਕੋਈ ਤਕਲੀਫ ਹੈਗੀ ਆ। ਉਸ ਤੋਂ ਬਾਅਦ ਡਾਕਟਰ ਤੋਂ ਸਲਾਹ ਲਓ, ਉਸ ਤੋਂ ਬਾਅਦ ਤੁਸੀਂ ਸਾਗ ਦਾ ਸੇਵਨ ਕਰ ਸਕਦੇ ਹੋ। Bureau report, Hamdard T V.